ਅੱਜ ਇਹ ਰਾਜ ਦੀ ਗੱਲ ਦੱਸਣ ਲੱਗਿਆ ਤੁਹਾਨੂੰ। ਇਸ ਲਈ ਅਗਰ ਦੇਖਿਆ ਜਾਵੇ ਨਾ, ਈਦ ਈਦ ਵਿੱਚ ਆਂਦਾ E I D, ਤਾਂ ਇਹਨੂੰ ਦੇਖਿਆ ਜਾਵੇ ਐਨਰਜੀ is divine, ਕਿ ਉਹ ਪਰਮਾਤਮਾ, ਡਿਵਾਈਨ ਦਾ ਮਤਲਬ ਹੈ ਉਹ ਗੋਡ ਔਰ ਐਨਰਜੀ ਦਾ ਮਤਲਬ ਸ਼ਕਤੀ, ਕਿ ਸ਼ਕਤੀ ਹੀ ਜੋ ਸਾਨੂੰ ਜ਼ਿੰਦਗੀ ਦੇਣ ਵਾਲੀ ਹੈ, ਇਹੀ ਤਾਂ ਉਹ ਪਰਮਾਤਮਾ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਇਹਨੂੰ ਸਮਝਣਾ ਜ਼ਰਾ, ਇਹ ਐਨਰਜੀ ਤੁਹਾਡੇ ਅੰਦਰ ਕੰਮ ਕਿੱਦਾਂ ਕਰਦੀ ਹੈ। ਉਹ ਪਰਮਾਤਮਾ ਨੇ ਤੁਹਾਡੇ ਅੰਦਰ ਜਿਹੜੇ ਸੈੱਲ ਰੱਖੇ ਹੋਏ ਨਾ, ਉਹਦਾ ਸਾਰਾ ਕੰਟਰੋਲ ਜਿਹੜਾ ਰਿਮੋਟ ਹੈ, ਉਹ ਹੈ ਤੁਹਾਡਾ ਇਹ ਮਾਈਂਡ। ਜਿੱਦਾਂ ਟੀਵੀ ਸਾਹਮਣੇ ਬੜਾ ਹੈ ਔਰ ਇੱਕ ਨਿੱਕਾ ਜਿਹਾ ਰਿਮੋਟ ਤੁਹਾਡੇ ਹੱਥ 'ਚ ਹੁੰਦਾ ਹੈ, ਤਾਂ ਤੁਸੀਂ ਜਿਹੜਾ ਬਟਨ ਦਬਾਉਂਦੇ ਹੋ, ਉਹੀ ਟੀਵੀ ਤੇ ਚੈਨਲ ਚੱਲ ਪੈਂਦਾ ਹੈ। ਸਮਝਦੇ ਹੋ ਕਿ ਨਹੀਂ? ਹੁਣ ਜੇ ਤੁਸੀਂ ਫਰਜ਼ ਕਰੋ, ਤੁਸੀਂ ਕਹਿੰਦੇ ਹੋ ਮੈਂ ਸੈਡ ਮੂਵੀ ਦੇਖਣੀ ਹੈ, ਤੁਸੀਂ ਬਟਨ ਦਬਾਉਂਦੇ ਜਾਂਦੇ ਹੋ, ਦਬਾਉਂਦੇ ਜਾਂਦੇ ਹੋ, ਜਿੱਥੇ ਉਹ ਸੈਡ ਮੂਵੀ ਲੱਗੀ ਹੈ ਨਾ, ਸੈਡ ਦਾ ਮਤਲਬ ਹੈ ਰੋਣੇ ਧੋਣੇ ਵਾਲੀ, ਜਦੋਂ ਉਹ ਆ ਜਾਂਦੀ ਤੁਸੀਂ ਦੇਖ ਕੇ ਰੋਣਾ ਸ਼ੁਰੂ ਕਰ ਦਿੰਦੇ ਹੋ। ਹੁੰਦਾ ਕਿ ਨਹੀਂ ਇਦਾਂ ਕਿ ਸੀਨ ਆ ਗਿਆ ਕੋਈ ਰੋਣੇ ਵਾਲਾ ਤਾਂ ਬੰਦਾ ਵੀ ਰੋਣਾ ਸ਼ੁਰੂ ਕਰ ਦਿੰਦਾ ਹੈ। ਫਿਰ ਤੁਹਾਡੇ 'ਚ ਹੁੰਦਾ ਮੈਂ ਕਾਮੇਡੀ ਮੂਵੀ ਦੇਖਣੀ ਹੈ, ਕਿ ਰੋ ਬਹੁਤ ਲਿਆ, ਹੁਣ ਮੈਂ ਹੱਸਣਾ ਹੈ ਥੋੜਾ ਜਿਹਾ। ਤੁਸੀਂ ਚੈਨਲ ਬਦਲਦੇ ਜਾਂਦੇ ਹੋ ਔਰ ਜਦੋਂ ਕਾਮੇਡੀ ਮੂਵੀ ਚੱਲਦੀ ਹੈ ਤਾਂ ਫਿਰ ਤੁਸੀਂ ਹੱਸਣਾ ਸ਼ੁਰੂ ਕਰ ਦਿੰਦੇ ਹੋ। ਜਿੱਦਾਂ ਰਿਮੋਟ ਦੇ ਉੱਪਰ ਹੈ ਕਿ ਤੁਸੀਂ ਹਾਰਰ ਮੂਵੀ ਦੇਖਣੀ ਹੈ, ਡਰਾਣੀ ਮੂਵੀ ਦੇਖਣੀ ਹੈ, ਤਾਂ ਡਰ ਅੰਦਰ ਆ ਜਾਏਗਾ। ਹੁਣ ਕਿਸੇ ਨੇ ਕਦੀ ਰਾਤ ਨੂੰ ਡਰਾਣੀ ਮੂਵੀ ਦੇਖੀ ਹੋਵੇ ਨਾ, ਤਾਂ ਇੰਨਾ ਡਰ ਅੰਦਰ ਆ ਜਾਂਦਾ ਕਿ ਫਿਰ ਬਾਥਰੂਮ ਤੱਕ ਜਾਣਾ ਵੀ ਉਹਦੇ ਵਾਸਤੇ ਡਰ ਲੱਗਦਾ ਹੈ। ਕਮਰੇ ਦੀ ਲਾਈਟ ਬੰਦ ਹੋਵੇ ਤਾਂ ਵੀ ਡਰ, ਕਿਤੇ ਭੂਤ ਤਾਂ ਨਹੀਂ ਖੜਾ। ਕਿਉਂ? ਉਹ ਡਰ ਆਇਆ ਕਿੱਥੋਂ? ਕਿਉਂਕਿ ਅਸੀਂ ਮੂਵੀ ਦੇਖੀ, ਉਹ ਮੂਵੀ ਸਾਡੇ ਦਿਮਾਗ 'ਚ ਗਈ ਤਾਂ ਸਾਡੇ ਸਰੀਰ ਨੇ ਉਹਦਾ ਐਕਸ਼ਨ ਲੈਣਾ ਸ਼ੁਰੂ ਕਰ ਦਿੱਤਾ, ਹੱਥ ਪੈਰ ਕੰਬਣੇ ਸ਼ੁਰੂ ਹੋ ਜਾਂਦੇ। ਹੁਣ ਦੱਸਣਾ ਕੀ ਚਾਹੁੰਦੇ ਆ? ਅੱਜ ਕੁਦਰਤ ਨੇ, ਪਰਮਾਤਮਾ ਨੇ ਸਾਨੂੰ ਜਨਮ ਦਿੱਤਾ। ਜਨਮ ਉਹਦੇ ਹੱਥ 'ਚ ਹੈ, ਮੌਤ ਉਹਦੇ ਹੱਥ 'ਚ ਹੈ, ਪਰ ਅਸੀਂ ਜ਼ਿੰਦਗੀ ਕਿੱਦਾਂ ਜੀਣੀ ਹੈ, ਉਹ ਰੱਬ ਕਹਿੰਦਾ ਤੇਰੇ ਹੱਥ 'ਚ ਹੈ। ਔਰ ਉਹ ਕਿੱਦਾਂ ਜੀ ਸਕਦਾ ਆ ਕਿ ਜੈਸੀ ਤੂੰ ਸੋਚ ਰੱਖੇਗਾ ਵੈਸਾ ਹੀ ਤੈਨੂੰ ਮਿਲਣਾ ਵੀ ਸ਼ੁਰੂ ਹੋ ਜਾਣਾ ਹੈ। ਹੁਣ ਦੱਸ, ਇਹ ਗੱਲ ਯਾਦ ਰੱਖਣਾ ਕਿ ਤੁਹਾਡੀ ਬਾਡੀ ਜਿਹੜੇ ਸੈੱਲ ਹੈ, ਹੁਣ ਤੁਹਾਡੀ ਜਿੱਦਾਂ ਦੀ ਸੋਚ ਹੁੰਦੀ ਹੈ, ਇਹ ਵੈਸਾ ਹੀ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। ਹੁਣ ਜੇ ਤੁਸੀਂ ਹਰ ਵੇਲੇ ਨੈਗੇਟਿਵ ਸੋਚੋ, ਬੁਰਾ ਸੋਚੋ, ਬਿਮਾਰੀ ਬਾਰੇ ਸੋਚੋ। ਹੁਣ ਫਰਜ਼ ਕਰੋ ਇੱਕ ਬੰਦਾ ਸੋਚਦਾ ਹੈ ਕਿਤੇ ਮੈਨੂੰ ਕੈਂਸਰ ਨਾ ਹੋ ਜਾਵੇ, ਉਦਾਹਰਨ ਦੇ ਰਹੇ ਹਾਂ ਅਸੀਂ, ਉਹਨੂੰ ਹੋਇਆ, ਉਹਨੂੰ ਹੋਇਆ, ਕਿਤੇ ਮੈਨੂੰ ਕੈਂਸਰ, ਅਗਰ ਇਹੀ ਚੀਜ਼ ਸੋਚੀ ਜਾਏਗਾ, ਉਹ ਕਹਿੰਦੇ ਨੜਿੰਨਵੇਂ ਪਰਸੈਂਟ ਚਾਂਸ ਸਾਨੂੰ ਕੈਂਸਰ ਜ਼ਰੂਰ ਹੋਏਗਾ, ਕਿਉਂਕਿ ਉਹ ਆਪਣੇ ਬਾਡੀ ਦੇ ਸੈੱਲਾਂ ਨੂੰ ਆਪਣੇ ਦਿਮਾਗ ਰੂਪੀ ਰਿਮੋਟ ਜਰੀਏ ਸੰਕੇਤ ਕੀ ਭੇਜ ਰਿਹਾ ਹੈ? ਕੈਂਸਰ ਦਾ। ਸਮਝਦੇ ਹੋ ਕਿ ਨਹੀਂ? ਤਾਂ ਜੇ ਕਿਸੇ ਨੂੰ ਕੋਈ ਬਿਮਾਰੀ ਹੈ, ਕਿਉਂਕਿ ਪ੍ਰਮਾਤਮਾ ਉਹ ਪ੍ਰਭੂ ਕਹਿੰਦਾ ਮੈਂ ਤੇਰੇ ਕਿੱਥੇ ਰਹਿੰਦਾ ਹਾਂ। ਪਹਿਲੀ ਇਹ ਗੱਲ ਦਾ ਇੱਕ ਥੋੜਾ ਜਿਹਾ ਨਾ ਵਿਸ਼ਵਾਸ ਕਿ ਪ੍ਰਮਾਤਮਾ ਕਹਿੰਦਾ ਮੈਂ ਤੇਰੇ ਅੰਦਰ ਰਹਿੰਦਾ ਹਾਂ ਔਰ ਮੈਂ ਤੇਰੇ ਅੰਦਰ ਹਾਂ, ਇਸ ਲਈ ਯਾਦ ਰੱਖ ਕਿ ਮੈਨੂੰ ਜਨਮ ਦੇਣ ਵਾਲੀ ਸ਼ਕਤੀ ਉਹ ਪ੍ਰਮਾਤਮਾ ਮੇਰੇ ਅੰਦਰ ਹੈ। ਜੇ ਮੇਰੇ ਜੀਵਨ 'ਚ ਕੋਈ ਦੁੱਖ ਆਇਆ ਵੀ ਤਾਂ ਉਹ ਸ਼ਕਤੀ ਬੈਠੀ ਹੈ ਮੇਰੇ ਹਰ ਦੁੱਖ ਨੂੰ ਦੂਰ ਕਰਨ ਵਾਲੀ।
ਮੇਰੇ ਹਰ ਦੁੱਖ ਦਾ ਅੰਤ ਕਰਨ ਵਾਲੀ, ਮੈਨੂੰ ਹਰ ਮੁਸ਼ਕਿਲ ਚੋਂ ਕੱਢਣ ਵਾਲੀ ਉਹ ਸ਼ਕਤੀ ਮੇਰੇ ਅੰਦਰ ਬੈਠੀ ਹੈ। ਇਸ ਲਈ ਕਿਹਾ ਜਾਂਦਾ ਹੈ, ਅੱਛਿਆਂ ਦੀ ਸੋਹਬਤ ਕਰਨ ਨਾਲ, ਫਕੀਰਾਂ, ਗੁਰੂਆਂ, ਰਹਿਬਰਾਂ ਦੀ ਸੋਹਬਤ ਕਰਨ ਨਾਲ ਕੀ ਹੁੰਦਾ ਹੈ ਕਿ ਉਹ ਪੋਜ਼ਿਟਿਵਿਟੀ ਨਾਲ ਭਰੇ ਹੈ, ਉਹ ਰੱਬ ਦੀਆਂ ਰਹਿਮਤਾਂ ਨਾਲ ਭਰੇ ਹੈ। ਜਦੋਂ ਅਸੀਂ ਉਹਨਾਂ ਕੋਲ ਜਾਂਦੇ ਹਾਂ ਤਾਂ ਉਹਨਾਂ ਦੇ ਕੋਲ ਬੈਠਣ ਨਾਲ ਸਾਡੇ ਅੰਦਰ ਵੀ ਉਹ ਪੋਜ਼ਿਟਿਵਿਟੀ ਆਉਂਦੀ ਹੈ। ਤਾਂ ਹੀ ਤਾਂ ਕਿਹਾ ਜਾਂਦਾ ਨਾ ਕਿ ਗੁਰੂਆਂ, ਰਹਿਬਰਾਂ, ਸੰਤਾਂ ਦੇ ਕੋਲ ਬੈਠਣ ਨਾਲ ਹੀ ਇਨਸਾਨ ਦੀਆਂ ਕਈ ਮੁਸ਼ਕਿਲਾਂ ਦੇ ਹੱਲ ਹੋਣੇ ਸ਼ੁਰੂ ਹੋ ਜਾਂਦੇ ਆ। ਇਹਨੂੰ ਇਦਾਂ ਸਮਝ ਲਓ ਕਿ ਜਿੱਦਾਂ ਇੱਕ ਘੜੇ 'ਚ ਪਾਣੀ ਹੈ, ਤੁਸੀਂ ਉਹਦੇ ਹੱਥ ਪਾਉਂਗੇ ਤਾਂ ਕੀ ਮਿਲੇਗਾ ਉਹ 'ਚੋਂ? ਜਵਾਬ ਦੇ ਦਿਓ। ਇੱਕ ਘੜੇ 'ਚ ਦੁੱਧ ਹੈ, ਇੱਕ ਬਰਤਨ 'ਚ ਦੁੱਧ ਹੈ, ਉਹਦੇ ਹੱਥ ਪਾਉਂਗੇ ਕੀ ਮਿਲਣਾ ਹੈ? ਇੱਕ ਘੜੇ 'ਚ ਸ਼ਹਿਦ ਭਰਿਆ ਹੋਇਆ ਹੈ, ਉਹਦੇ 'ਚ ਹੱਥ ਪਾਉਣ ਨਾਲ ਕੀ ਮਿਲਣਾ ਹੈ? ਹੁਣ ਬੰਦੇ ਨੂੰ ਪਤਾ ਕਿ ਇਹ ਬਰਤਨ 'ਚ ਪਾਣੀ ਹੈ, ਇਹਦੇ 'ਚ ਹੱਥ ਪਾਉਂਗਾ ਤਾਂ ਪਾਣੀ ਲੱਗਣਾ ਹੈ, ਇਹਦੇ 'ਚ ਹੱਥ ਪਾਉਂਗਾ ਦੁੱਧ ਲੱਗਣਾ ਹੈ, ਇਹਦੇ 'ਚ ਹੱਥ ਪਾਉਂਗਾ ਸ਼ਹਿਦ ਲੱਗਣਾ ਹੈ। ਯਾਨੀ ਜੋ ਬਰਤਨ ਦੇ ਅੰਦਰ ਹੈ, ਜਦੋਂ ਅਸੀਂ ਉਹਦੇ ਕੋਲ ਜਾਵਾਂਗੇ ਤਾਂ ਉੱਥੋਂ ਮਿਲੇਗਾ ਵੀ ਉਹੀ। ਤਾਂ ਜਦੋਂ ਅਸੀਂ ਇਦਾਂ ਦੇ ਇਨਸਾਨਾਂ ਕੋਲ ਜਾਂਦੇ ਹਾਂ ਜਿਹੜੇ ਆਪ ਹੀ ਡਰੇ ਹੋਏ ਹੈ, ਆਪ ਹੀ ਦੁਖੀ ਹੈ। ਇਹ ਤਾਂ ਸੱਚ ਦੱਸਿਓ, ਕਦੀ ਫੀਲ ਕੀਤਾ ਹੋਵੇਗਾ ਤੁਸੀਂ ਵੀ ਕਿ ਤੁਸੀਂ ਹਸਪੀਟਲ ਚਲੇ ਜਾਓ ਨਾ ਕਿਸੇ ਦੀ ਖਬਰ ਲੈਣ, ਉੱਥੇ ਅੱਧਾ ਘੰਟਾ ਬਹਿ ਲਓ, ਤੁਹਾਨੂੰ ਵੀ ਲੱਗੇਗਾ ਮੈਂ ਵੀ ਬਿਮਾਰ ਹੋ ਗਿਆ। ਹੁੰਦਾ ਕਿ ਨਹੀਂ ਇਦਾਂ ਫੀਲ ਹੋਇਆ ਕਦੀ? ਆ ਦਵਾਈਆਂ ਦੀ ਸਮੈਲ, ਉਹ ਵਾਤਾਵਰਨ ਇਦਾਂ, ਬੰਦਾ ਕਹਿੰਦਾ ਮੈਂ ਵੀ ਬਿਮਾਰ, ਲੱਗਦਾ ਭਾਈ ਬਿਮਾਰੀ ਬੜੀ ਹੈ। ਜ਼ਰਾ ਸਮਝ ਲੈਣਾ ਸਾਰਿਆਂ ਨੇ, ਕਾਰਨ ਕੀ ਹੈ? ਉੱਥੇ ਦੀ ਐਨਰਜੀ ਉਦਾਂ ਦੀ ਹੈ। ਹੁਣ ਜਦੋਂ ਅਸੀਂ ਇਦਾਂ ਦੀ ਜਗ੍ਹਾ ਜਾਂਦੇ ਆ ਜਿੱਥੇ ਨੈਗੇਟਿਵਿਟੀ ਜ਼ਿਆਦਾ ਹੈ, ਬੁਰਾਈ ਜ਼ਿਆਦਾ ਹੈ, ਤਾਂ ਉੱਥੇ ਜਾ ਕੇ ਸਾਡੀ ਐਨਰਜੀ ਤੇ ਵੀ ਬੁਰਾ ਪ੍ਰਭਾਵ ਪੈਣਾ ਸ਼ੁਰੂ ਹੋ ਜਾਂਦਾ ਹੈ। ਤਾਂ ਹੀ ਤਾਂ ਅਸੀਂ ਕਈ ਵਾਰ ਕਹੀਦਾ ਖਬਰਾਂ ਦੇਖਣੀਆਂ ਬੰਦ ਕਰੋ, ਕਿਉਂਕਿ ਉੱਥੇ ਨੈਗੇਟਿਵਿਟੀ ਸਾਡੇ ਅੰਦਰ ਭਰੀ ਜਾਂਦੀ ਹੈ। ਅਗਰ ਦੇਖਣਾ ਤਾਂ ਕੋਈ ਪੋਜ਼ਿਟਿਵ ਚੀਜ਼ ਦੇਖੀਏ, ਪੋਜ਼ਿਟਿਵਿਟੀ ਵਾਲੀ ਚੀਜ਼ ਦੇਖੀਏ, ਜਿਹਦੇ ਨਾਲ ਸਾਡੀ ਹਿੰਮਤ ਵਧੇ, ਸਾਡਾ ਹੌਸਲਾ ਵਧੇ। ਹੁਣ ਸੰਤਾਂ ਦੇ ਕੋਲ ਜਾਣ ਨਾਲ ਉਹ ਰਹਿਮਤ ਕਿਉਂ ਵੱਧਦੀ ਹੈ? ਸਾਡੇ ਅੰਦਰ ਪੋਜ਼ਿਟਿਵਿਟੀ ਕਿਉਂ ਵੱਧਦੀ ਹੈ? ਉਹਨਾਂ ਦੇ ਦਰਸ਼ਨ ਕਰਨਾ ਖੁਸ਼ੀ ਕਿਉਂ ਮਿਲਦੀ ਹੈ? ਕਿਉਂਕਿ ਉਹਨਾਂ ਦੇ ਅੰਦਰ ਹੈ ਹੀ ਰੱਬ ਦੀਆਂ ਰਹਿਮਤਾਂ, ਉਹਨਾਂ ਅੰਦਰ ਹੈ ਹੀ ਉਹ ਪੋਜ਼ਿਟਿਵਿਟੀ। ਇਸ ਲਈ ਜਿੰਨਾ ਜ਼ਿਆਦਾ ਉਹਨਾਂ ਦੀ ਸੋਹਬਤ ਵਿੱਚ ਜਾਂਦੇ ਆ, ਉਨਾ ਸਾਨੂੰ ਲਾਭ ਵੀ ਹੁੰਦਾ ਚਲਾ ਜਾਂਦਾ ਹੈ। ਕਿਉਂਕਿ ਅੱਜ ਦੇ ਸਮੇਂ 'ਚ ਖੁਸ਼ੀ ਹਰ ਇੱਕ ਨੂੰ ਚਾਹੀਦੀ ਹੈ, ਚਾਹੀਦੀ ਹੈ ਕਿ ਨਹੀਂ? ਆਨੰਦ ਹਰ ਇੱਕ ਨੂੰ ਚਾਹੀਦਾ ਹੈ, ਕਾਮਯਾਬੀ ਹਰ ਇੱਕ ਨੂੰ ਚਾਹੀਦੀ ਹੈ। ਇਸ ਲਈ ਅਗਰ ਸਾਨੂੰ ਕਾਮਯਾਬੀ ਚਾਹੀਦੀ ਹੈ ਤਾਂ ਫਿਰ ਸਾਨੂੰ ਆਪਣੇ ਅੰਦਰਲੇ ਸਾਰੇ ਡਰਾਂ ਨੂੰ, ਆਪਣੇ ਅੰਦਰਲੀਆਂ ਸਾਰੇ ਜਿਹੜੀਆਂ ਨੈਗੇਟਿਵਿਟੀਆਂ ਨੂੰ ਕਿ ਮੇਤੋਂ ਨਹੀਂ ਹੋਣਾ, ਮੈਂ ਨਹੀਂ ਕਰ ਸਕਦਾ, ਇਹਨੂੰ ਖਤਮ ਵੀ ਕਹਿ ਦਿਓ ਕਰਨਾ ਪੈਣਾ ਹੈ। ਇਸ ਲਈ ਅੱਜ ਤੋਂ ਇਹ ਨਹੀਂ ਕਹਿਣਾ, ਜੇ ਫਰਜ਼ ਕਰੋ ਸਾਡੇ ਜੀਵਨ 'ਚ ਕੋਈ ਮੁਸ਼ਕਿਲ ਹੈ, ਇਹ ਨਹੀਂ ਕਹਿਣਾ ਮੁਸ਼ਕਿਲ ਬਹੁਤ ਬੜੀ ਹੈ, ਪਤਾ ਨਹੀਂ ਦੂਰ ਹੋਣੀ ਹੈ ਜਾਂ ਨਹੀਂ, ਐਦਾਂ ਨਹੀਂ ਬੋਲਣਾ, ਬਲਕਿ ਕੀ ਕਹਿਣਾ ਹੈ ਕਿ ਕੋਈ ਗੱਲ ਨਹੀਂ, ਜੇ ਮੁਸ਼ਕਿਲ ਬੜੀ ਹੈ ਤੇ ਮੁਸ਼ਕਿਲ ਨੂੰ ਦੂਰ ਕਰਨ ਵਾਲਾ ਮੇਰਾ ਮਾਲਿਕ ਇਸ ਤੋਂ ਵੀ ਬੜਾ ਹੈ। ਸਮਝਦੇ ਹੋ ਕਿ ਨਹੀਂ? ਯਾਨੀ ਆਪਣੀ ਗੱਲ ਨੂੰ ਇਸ ਤਰ੍ਹਾਂ ਕਰੋ ਕਿ ਤੁਹਾਨੂੰ ਇਹ ਫੀਲ ਹੋਵੇ ਕਿ ਮੇਰੇ ਨਾਲ ਬਹੁਤ ਬੜੀ ਸ਼ਕਤੀ ਹਰ ਵੇਲੇ ਚੱਲ ਰਹੀ ਹੈ। ਕਿਉਂਕਿ ਜਦੋਂ ਇਹ ਗੱਲ ਕਹੀ ਜਾਂਦੀ ਨਾ ਕਿ ਮੇਰਾ ਮਾਲਿਕ ਮੇਰੇ ਨਾਲ ਹੈ, ਜਾਂ ਜਦੋਂ ਇਹ ਗੱਲ ਕਹੀ ਜਾਂਦੀ ਹੈ ਤੂੰ ਮੇਰਾ ਰਾਖਾ ਸਭਨੀ ਥਾਈਂ, ਤੇ ਇਸੇ ਲਈ ਹੈ ਕਿ ਇਨਸਾਨ ਦੀ ਤਾਰ, ਇਨਸਾਨ ਦੀ ਸੁਰਤੀ ਆਪਣੇ ਪ੍ਰਭੂ ਨਾਲ ਜੁੜੇ, ਆਪਣੇ ਮਾਲਿਕ ਨਾਲ ਜੁੜੇ, ਤੇ ਇਨਸਾਨ ਅੰਦਰ ਇੰਨਾ ਹੌਸਲਾ ਆਵੇ ਕਿ ਮੇਰੇ ਅੰਦਰਲੀ ਨੈਗੇਟਿਵਿਟੀ, ਯਾਨੀ ਮੇਰੇ ਅੰਦਰਲੀ ਬੁਰੀ ਸੋਚ ਬਿਲਕੁਲ ਖਤਮ ਹੋ ਜਾਵੇ। ਕਿਉਂਕਿ ਜੈਸੀ ਅਸੀਂ ਸੋਚ ਰੱਖਣੀ ਹੈ, ਵੈਸਾ ਪ੍ਰਭਾਵ ਸਾਡੇ ਜੀਵਨ ਤੇ ਪੈਣਾ ਹੀ ਪੈਣਾ ਹੈ। ਜਿੱਦਾਂ ਅਸੀਂ ਕਈ ਵਾਰ ਮਿਸਾਲ ਦੇ ਦਈਏ, ਇੱਥੇ ਅੱਜ ਬਹੁਤ ਨਵੇਂ ਜੀਵ ਹੈ ਜਿਹੜੇ ਬੜੇ ਪਰੇਸ਼ਾਨ ਹੈ। ਅਸੀਂ ਫਿਰ ਕਵਾਂਗੇ ਕਿ ਕਿਉਂ ਕਿਹਾ ਜਾਂਦਾ ਹੈ ਕਿ ਵਿਸ਼ਵਾਸ ਰੱਖੋ, ਮੇਰਾ ਮਾਲਿਕ ਮੇਰੇ ਨਾਲ ਹੈ? ਕਿਉਂਕਿ ਜਿਹੜੀ ਚੀਜ਼ ਨੂੰ ਅਸੀਂ ਯਾਦ ਕਰਦੇ ਹਾਂ, ਜਿੱਧਰ ਅਸੀਂ ਧਿਆਨ ਦਿੰਦੇ ਹਾਂ, ਉਹੀ ਪ੍ਰਭਾਵ ਸਾਡੇ ਜੀਵਨ ਤੇ ਪੈਣਾ ਸ਼ੁਰੂ ਹੋ ਜਾਂਦਾ ਹੈ। ਜਿੱਦਾਂ ਅਸੀਂ ਕਈ ਵਾਰ ਕਹੀਦਾ ਨਾ ਕਿ ਅਗਰ ਇੱਕ ਇਨਸਾਨ ਕੋਈ ਦੁੱਖ ਦੀ ਗੱਲ ਯਾਦ ਕਰੇ, ਤਾਂ ਦੁੱਖ ਦੀ ਗੱਲ ਯਾਦ ਕਰਕੇ ਕੀ ਹੁੰਦਾ ਹੈ ਫਿਰ? ਉਹਦੀਆਂ ਅੱਖਾਂ 'ਚ ਆਂਸੂ ਆ ਜਾਂਦੇ ਕਿ ਨਹੀਂ? ਕਈ ਵਾਰ ਬੰਦਾ ਬੈਠਾ ਬੈਠਾ ਕੋਈ ਦੁਨੀਆ ਤੋਂ ਚਲਾ ਗਿਆ, ਕੋਈ ਮਰ ਗਿਆ, ਉਹਨੂੰ ਯਾਦ ਕਰਦਾ ਤਾਂ ਬੰਦਾ ਸੋਚਦਾ ਤਾਂ ਅੱਖਾਂ 'ਚ ਪਾਣੀ ਆ ਜਾਂਦਾ ਕਿ ਨਹੀਂ? ਤੇ ਪੁੱਛੋ ਕੀ ਉਹਨੇ ਮੈਨੂੰ ਫਲਾਣੇ ਦੀ ਯਾਦ ਆ ਗਈ ਸੀ। ਕਿਸੇ ਦੇ ਮਾਤਾ ਪਿਤਾ ਦੁਨੀਆ ਤੋਂ ਗਏ, ਯਾਦ ਕਰਕੇ ਮੈਨੂੰ ਮਾਂ ਦੀ ਯਾਦ ਆ ਗਈ ਸੀ, ਪਿਤਾ ਦੀ ਯਾਦ ਆ ਗਈ ਸੀ, ਉਹ ਮੇਰਾ ਜਵਾਨ ਬੇਟਾ ਇਦਾਂ ਹੋ ਗਿਆ ਸੀ, ਉਹਦੀ ਯਾਦ ਆ ਗਈ। ਹੁਣ ਕਈ ਵਾਰ ਕੋਈ ਬੁਰਾ ਹਾਦਸਾ ਹੋਇਆ ਹੋਵੇ, ਦੋ ਕੋਈ ਦਰਦਨਾਕ ਘਟਨਾ ਹੋਈ ਹੋਵੇ, ਉਹਨੂੰ ਯਾਦ ਕਰਦਿਆਂ ਹੀ ਉਹ ਕੀ ਹੈ, ਉਹ ਯਾਦ ਸਿਰਫ ਸੋਚ ਵਿੱਚ ਹੈ, ਸੋਚ ਹੀ ਹੈ ਨਾ ਇੱਕ, ਪਰ ਉਹਦਾ ਐਕਸ਼ਨ ਸਰੀਰ ਤੇ ਕੀ ਹੋ ਰਿਹਾ ਹੈ? ਸਰੀਰ ਦੇ ਵਿੱਚੋਂ ਆਂਸੂ ਨਿਕਲਣੇ ਸ਼ੁਰੂ ਹੋ ਗਏ। ਇਹਦਾ ਮਤਲਬ ਸੋਚ ਦਾ ਪ੍ਰਭਾਵ ਸਰੀਰ ਤੇ ਪੈਂਦਾ, ਤਾਂ ਹੀ ਆਂਸੂ ਆਂਦੇ ਆ ਕਿ ਨਹੀਂ? ਹੁਣ ਇਹਨੂੰ ਦੂਜੀ ਤਰ੍ਹਾਂ ਕਰ ਲਓ, ਤੁਸੀਂ ਕੋਈ ਖੁਸ਼ੀ ਦੀ ਗੱਲ ਯਾਦ ਕਰਨੀ ਸ਼ੁਰੂ ਕਰ ਦਿਓ ਤਾਂ ਤੁਹਾਡੇ ਚਿਹਰੇ ਤੇ ਸਮਾਈਲ ਆਂਦੀ ਹੈ ਕਿ ਨਹੀਂ? ਫਿਰ ਕੋਈ ਪੁੱਛੇ ਵੀ ਹੱਸ ਕਿਉਂ ਰਿਹਾ? ਉਹ ਬੈਠੇ ਬੈਠੇ ਗੱਲ ਯਾਦ ਆ ਗਈ ਸੀ ਕੋਈ, ਬੈਠੇ ਬੈਠੇ ਕੋਈ ਗੱਲ ਯਾਦ ਆ ਗਈ ਸੀ, ਬਸ ਯਾਦ ਕਰਕੇ ਹਾਸੀ ਆ ਗਈ। ਇਹਦਾ ਮਤਲਬ ਉਹ ਸੋਚ ਅੱਛੀ ਗੱਲ ਵੱਲ ਗਈ, ਉਹ ਸੋਚ ਦਿਮਾਗ ਅੰਦਰ ਆਈ ਤਾਂ ਚਿਹਰੇ ਤੇ ਸਮਾਈਲ ਆ ਗਈ। ਯਾਨੀ ਆਈ ਸੋਚ ਮਾਈਂਡ ਅੰਦਰ ਤਾਂ ਸਰੀਰ ਨੇ ਐਕਸ਼ਨ ਕੀ ਲਿਆ? ਸਮਾਈਲ ਕਰਨਾ ਸ਼ੁਰੂ ਕਰ ਦਿੱਤਾ। ਹੁਣ ਇੱਕ ਗੱਲ ਦਾ ਜਵਾਬ ਦੇਣਾ ਕਿ ਬੰਦੇ ਨੂੰ ਲੱਗੀ ਹੋਵੇ ਭੁੱਖ ਔਰ ਬੰਦਾ ਕਿਸੇ ਖਾਣੇ ਬਾਰੇ ਸੋਚੇ ਤਾਂ ਫਿਰ ਕੀ ਹੁੰਦਾ? ਬੰਦਾ ਕਹਿੰਦਾ ਯਾਰ ਸੋਚ ਕੇ ਹੀ ਮੂੰਹ 'ਚ ਪਾਣੀ, ਹੁਣ ਵੀ ਭੁੱਖ ਲੱਗੀ ਹੋਣੀ ਨਾ ਤੁਹਾਨੂੰ, ਆਂਦਾ ਕਿ ਨਹੀਂ? ਕਈ ਵਾਰ ਹੁੰਦਾ ਕਿ ਨਹੀਂ? ਖਾਣੇ ਬਾਰੇ ਸੋਚ ਕੇ ਹੀ ਮੂੰਹ 'ਚ ਪਾਣੀ ਆਂਦਾ ਕਿ ਨਹੀਂ? ਸੱਚ ਦੱਸਿਓ, ਜਵਾਬ ਤਾਂ ਦੇ ਦਿਆ ਕਰੋ ਥੋੜਾ ਜਿਹਾ। ਪਾਣੀ ਆ ਜਾਂਦਾ ਹੈ। ਉਹ ਇਹਦਾ ਮਤਲਬ ਕੀ? ਉਹ ਸਿਰਫ ਸੋਚ ਹੈ, ਦੁੱਖ ਸਿਰਫ ਸੋਚ ਹੈ, ਸਰੀਰ ਨੇ ਐਕਸ਼ਨ ਲਿਆ, ਅੱਖਾਂ 'ਚ ਪਾਣੀ ਆ ਗਿਆ। ਖੁਸ਼ੀ ਸਿਰਫ ਸੋਚ ਹੈ, ਔਰ ਬਾਡੀ ਨੇ ਐਕਸ਼ਨ ਕੀ ਲਿਆ? ਚਿਹਰੇ ਤੇ ਸਮਾਈਲ ਆ ਗਈ। ਭੋਜਨ ਦੀ ਸਿਰਫ ਸੋਚ ਹੈ, ਮੂੰਹ 'ਚ ਪਾਣੀ ਆ ਗਿਆ। ਹੁਣ ਜ਼ਰਾ ਦੇਖੋ, ਇਹ ਸੋਚ ਦੁੱਖ ਵੱਲ ਜਾਂਦੀ ਹੈ, ਅੱਖਾਂ 'ਚ ਰੋਣਾ ਆ ਗਿਆ, ਆਂਸੂ ਆ ਗਏ। ਇਹ ਸੋਚ ਖੁਸ਼ੀ ਵੱਲ ਜਾਂਦੀ ਹੈ, ਚਿਹਰੇ ਤੇ ਸਮਾਈਲ ਆ ਗਈ। ਇਹ ਸੋਚ ਭੋਜਨ ਵੱਲ ਜਾਂਦੀ ਹੈ, ਮੂੰਹ 'ਚ ਪਾਣੀ ਆ ਗਿਆ। ਤਾਂ ਜਦੋਂ ਇਹੀ ਸੋਚ ਉਸ ਮਾਲਿਕ ਵੱਲ ਜਾਏਗੀ ਤਾਂ ਜੀਵਨ 'ਚ ਤੰਦਰੁਸਤੀ, ਖੁਸ਼ੀਆਂ, ਰਹਿਮਤਾਂ ਕਿਉਂ ਨਹੀਂ ਆਉਣਗੀਆਂ? ਕਿਉਂਕਿ ਜਿਹਦੇ ਨਾਲ ਜੋ ਚੀਜ਼ ਜੁੜੀ ਹੈ, ਉਹੀ ਸਾਡੇ ਜੀਵਨ 'ਚ ਆਉਣਾ ਵੀ ਸ਼ੁਰੂ ਹੋ ਜਾਂਦਾ ਹੈ। ਤਾਂ ਹੀ ਤਾਂ ਕਿਹਾ, ਰਹਿਮਤ ਚਾਹੀਦੀ ਹੈ, ਬਰਕਤ ਚਾਹੀਦੀ ਹੈ, ਤੰਦਰੁਸਤੀ ਚਾਹੀਦੀ ਹੈ, ਤਾਂ ਇਹ ਚੀਜ਼ਾਂ ਸਾਨੂੰ ਬਾਜ਼ਾਰਾਂ 'ਚੋਂ ਨਹੀਂ ਮਿਲਣੀਆਂ, ਇਹ ਚੀਜ਼ਾਂ ਸਾਨੂੰ ਉਹਦੀ ਯਾਦ ਵਿੱਚੋਂ ਹੀ ਮਿਲਣੀਆਂ ਹੈ। ਇਹ ਗੱਲ ਯਾਦ ਰੱਖਣਾ ਹਮੇਸ਼ਾ ਕਿ ਜਿਸ ਤਰ੍ਹਾਂ ਇੱਕ ਪੌਦੇ ਨੂੰ ਜ਼ਿੰਦਗੀ ਮਿਲਦੀ ਹੈ ਉਹਦੀਆਂ ਜੜ੍ਹਾਂ 'ਚ ਪਾਣੀ ਪਾਉਣ ਨਾਲ। ਤੁਸੀਂ ਪੌਦੇ ਦੇ ਉੱਪਰ ਕੱਪੜਾ ਜਿੱਦਾਂ ਦਾ ਮਰਜ਼ੀ ਰੱਖ ਦਿਓ, ਪੌਦੇ ਦੇ ਲਾਗੇ ਖਾਣਾ ਜਿੱਦਾਂ ਦਾ ਮਰਜ਼ੀ ਰੱਖ ਦਿਓ, ਪੌਦੇ ਨੂੰ ਇਹਦੇ ਨਾਲ ਮਤਲਬ ਨਹੀਂ। ਪੌਦੇ ਅੰਦਰ ਬਹਾਰ ਉਦੋਂ ਆਉਂਦੀ ਹੈ, ਫੁੱਲ ਉਦੋਂ ਆਉਂਦੇ ਹੈ, ਕਲੀਆਂ ਉਦੋਂ ਆਉਂਦੀਆਂ ਹੈ, ਉਹਦੀਆਂ ਨਵੀਆਂ ਕੁੰਬਲਾਂ ਹੀ ਉਦੋਂ ਫੁੱਟਦੀਆਂ ਜਦੋਂ ਉਹਦੀ ਜੜ ਨੂੰ ਕਹਿ ਦਿਓ ਪਾਣੀ ਮਿਲਦਾ ਹੈ। ਇਸੇ ਤਰ੍ਹਾਂ ਇਨਸਾਨ ਦੇ ਜੀਵਨ ਦਾ ਪੌਦਾ ਇਹ ਖੁਸ਼ੀਆਂ ਦੇ ਫਲਾਂ ਫੁੱਲਾਂ ਨਾਲ ਕਦੋਂ ਭਰਨਾ ਹੈ? ਇਹਦਾ ਸਹੀ ਪਾਣੀ ਕੀ ਹੈ? ਕਿਹਾ ਜਾਂਦਾ ਕਿ ਇਨਸਾਨ ਦੀ ਜ਼ਿੰਦਗੀ ਦੇ ਪੌਦੇ ਦਾ ਪਾਣੀ ਹੈ ਪ੍ਰਭੂ ਦੀ ਯਾਦ, ਉਹਦਾ ਸਿਮਰਨ। ਤਾਂ ਹੀ ਤਾਂ ਇੱਕ ਫਕੀਰ ਕਹਿੰਦੇ ਸੀ ਕਿ तुम्हारी बातें सुनते सुनते मैं उनमें इतना खो जाता हूं। ਅੱਜ ਤੁਸੀਂ ਵੀ ਇੱਦਾਂ ਹੀ ਸੁਣਨਾ ਹੈ ਕੁਛ, ਕਿ तुम्हारी बातें सुनते सुनते मैं इतना खो जाता हूं कि फिर मैं मैं नहीं रहता, तू ही तू हो जाता हूं। ਕਿਉਂਕਿ ਉਹਨੂੰ ਯਾਦ ਕਰਦੇ ਕਰਦੇ ਇੰਨਾ ਉਹਦੇ 'ਚ ਡੁੱਬ ਜਾਈਏ ਤਾਂ ਫਿਰ ਇਨਸਾਨ ਕਹਿੰਦਾ, ਹੁਣ ਮੈਂ ਮੈਂ ਨਹੀਂ ਰਹਿ ਗਿਆ, ਹੁਣ ਤਾਂ ਤੂੰ ਹੀ ਤੂੰ ਹੋ ਗਿਆ। ਔਰ ਜਿੱਥੇ ਉਹ ਹੈ, ਫਿਰ ਉੱਥੇ ਕੋਈ ਕਮੀ ਆ ਸਕਦੀ ਹੈ? ਜਰਾ ਸੋਚ ਕੇ ਦੇਖੋ, ਜਿੱਥੇ ਪ੍ਰਮਾਤਮਾ, ਉਹ ਪ੍ਰਭੂ ਦੀ ਰਹਿਮਤ ਹੈ, ਉੱਥੇ ਵੀ ਕੋਈ ਘਾਟ, ਕੋਈ ਤੋਟ, ਕਮੀ ਕਦੀ ਆਂਦੀ ਨਹੀਂ ਹੈ। ਉੱਥੇ ਵੀ ਹਰ ਮੁਸ਼ਕਿਲ ਦਾ ਹੱਲ ਹੁੰਦਾ ਚਲਾ ਜਾਂਦਾ ਹੈ। ਇਸ ਲਈ ਸਮਝਣਾ ਇਸ ਚੀਜ਼ ਨੂੰ ਕਿ ਜਿਨ੍ਹਾਂ ਨੇ ਇਸ ਸੱਚਾਈ ਨੂੰ ਸਮਝਿਆ ਹੈ, ਜਿਨ੍ਹਾਂ ਨੇ ਇਸ ਸੱਚਾਈ ਨੂੰ ਸਮਝਿਆ ਹੈ ਕਿ ਖੁਸ਼ੀਆਂ ਕਿਹਦੇ ਨਾਲ ਜੁੜੀਆਂ ਹੈ, ਕਾਮਯਾਬੀ ਕਿਹੜੀ ਚੀਜ਼ ਨਾਲ ਜੁੜੀ ਹੈ, ਸਫਲਤਾ ਕਿਹੜੀ ਚੀਜ਼ ਨਾਲ ਜੁੜੀ ਹੈ, ਫਿਰ ਉਹ ਕੀ ਕਰਦਾ ਹੈ? ਉਹ ਕਹਿੰਦਾ, ਪ੍ਰਭੂ ਦੀ ਰਹਿਮਤ ਨੂੰ ਸੰਭਾਲੋ ਭਾਈ, ਅਸੀਂ ਜਾਣਿਆ ਹੈ, ਸਮਝਿਆ ਹੈ ਕਿ ਸਭ ਕੁਝ ਤਾਂ ਉਹਦੀ ਰਹਿਮਤ ਦੇ ਨਾਲ ਜੁੜਿਆ ਹੈ, ਉਹਦੀ ਕਿਰਪਾ ਦੇ ਨਾਲ ਜੁੜਿਆ ਹੈ। ਤਾਂ ਹੀ ਤਾਂ ਅਸੀਂ ਹਜ਼ਰਤ ਮੌਲਾਨਾ ਰੂਮੀ ਇੱਕ ਫਕੀਰ ਹੋਏ ਆ, ਉਹਨਾਂ ਦੀ ਇੱਕ ਗੱਲ ਕਹੀਦੀ ਹੈ ਕਿ ਮੌਲਾਨਾ ਰੂਮੀ ਕਹਿੰਦੇ ਸੀ, तुम काम पर या दुकान पर जाओगे तो सिर्फ दौलत लेकर आओगे। तुम काम पर या दुकान पर जाओगे तो सिर्फ दौलत लेकर आओगे, लेकिन अगर तुम फकीरों की सोहबत में जाओगे तो रहमत, बरकत, सेहत और खुशियां लेकर आओगे। ਜਰਾ ਸਮਝਣਾ ਸਾਰਿਆਂ ਨੇ। ਉਹ ਕਹਿੰਦੇ ਇੱਕ ਬੰਦਾ ਸਿਰਫ ਕੰਮ ਤੇ ਜਾਂਦਾ ਹੈ ਤਾਂ ਉੱਥੋਂ ਸਿਰਫ ਦੌਲਤ ਲੈ ਕੇ ਆਂਦਾ ਹੈ। ਦੌਲਤ ਨਾਲ ਸਮਾਨ ਤਾਂ ਖਰੀਦਿਆ ਜਾ ਸਕਦਾ ਜਿਹਦੇ ਨਾਲ ਸੁਵਿਧਾ ਹੁੰਦੀ ਹੈ, ਪਰ ਕਹਿੰਦੇ ਜੇ ਫਕੀਰਾਂ ਦੀ ਸੋਹਬਤ 'ਚ ਜਾਂਦੇ ਆ ਤਾਂ ਫਿਰ ਰਹਿਮਤਾਂ ਵੀ ਆਂਦੀਆਂ ਹੈ, ਖੁਸ਼ੀਆਂ ਵੀ ਆਂਦੀਆਂ ਹੈ, ਸਿਹਤ ਵੀ ਆਂਦੀ ਹੈ ਔਰ ਬਰਕਤ ਵੀ ਘਰ 'ਚ ਆਂਦੀ ਹੈ। ਸਮਝਦੇ ਹੋ ਕਿ ਨਹੀਂ? ਕਿਉਂਕਿ ਉਹਨਾਂ ਨੇ ਦੱਸਿਆ ਕਿ ਇਹ ਚੀਜ਼ਾਂ ਉਹ ਪ੍ਰਮਾਤਮਾ ਦੀ ਰਹਿਮਤ ਦੇ ਨਾਲ ਹੀ ਜੁੜੀਆਂ ਹੋਈਆਂ ਹੈ। ਇਸ ਲਈ ਜੀਵਨ ਦੇ ਵਿੱਚ ਇਹ ਗੱਲ ਹਮੇਸ਼ਾ ਯਾਦ ਰੱਖੋ ਕਿ ਕੋਈ ਵੀ ਕਰਮ ਕਰਨਾ ਹੈ ਨਾ, ਇਹ ਸੋਚ ਕੇ ਕਰੋ ਕਿ ਮੈਂ ਉਹ ਕਰਮ ਕਰਾਂ ਜਿਹੜਾ ਮੈਨੂੰ ਮੇਰੇ ਰੱਬ ਦੀਆਂ ਰਹਿਮਤਾਂ ਦੇ ਨੇੜੇ ਲੈ ਜਾਵੇ, ਜਿਹੜਾ ਮੈਨੂੰ ਮੇਰੇ ਪ੍ਰਭੂ ਦੀ ਕਿਰਪਾ ਦੇ ਨੇੜੇ ਲੈ ਜਾਵੇ, ਔਰ ਜਿਹੜਾ ਮੈਨੂੰ ਮੇਰੇ ਰੱਬ ਦੀ ਰਹਿਮਤ ਤੋਂ ਦੂਰ ਕਰੇ, ਫਿਰ ਕਹਿੰਦੇ ਉਹ ਕੰਮ ਨੂੰ ਆਪਣੇ ਜੀਵਨ ਚੋਂ ਅਸੀਂ ਦੂਰ ਕਰ ਦਈਏ। ਇਹ ਗੱਲ ਯਾਦ ਰੱਖਣਾ। ਤਾਂ ਹੀ ਤਾਂ ਬਾਬਾ ਫਰੀਦ ਇੱਕ ਗੱਲ ਬੜੀ ਪਿਆਰੀ ਕਹਿੰਦੇ ਹੁੰਦੇ ਸੀ, ਇੱਥੇ ਦੱਸ ਦਈਏ ਕਿਉਂਕਿ ਇਹ ਫਕੀਰਾਂ ਦੀਆਂ ਗੱਲਾਂ ਵਿੱਚ ਹੀ ਜੀਵਨ ਦੇ ਨਾ ਉਹ ਨੁਕਤੇ ਹੈ ਜਿਹਦੇ ਨਾਲ ਸਾਡੀ ਜ਼ਿੰਦਗੀ ਸਫਲ ਹੋ ਸਕਦੀ ਹੈ। ਬਾਬਾ ਫਰੀਦ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ जो खुदा की फिक्र छोड़कर दुनिया की फिक्र करता है, उसकी सारी जिंदगी फिक्रों में ही गुजरती है। ਜ਼ਰਾ ਗੌਰ ਕਰਨ ਵਾਲੀ ਗੱਲ ਹੈ। ਕਹਿੰਦੇ ਬੰਦੇ ਦੀ ਜ਼ਿੰਦਗੀ ਫਿਕਰਾਂ 'ਚ ਕਿਉਂ ਗੁਜ਼ਰਦੀ ਹੈ? ਬੰਦਾ ਕਹਿੰਦਾ ਮੈਨੂੰ ਆਹ ਵੀ ਫਿਕਰ ਹੈ, ਮੈਨੂੰ ਉਹ ਵੀ ਫਿਕਰ ਹੈ, ਮੈਨੂੰ ਆਹ ਵੀ ਚਿੰਤਾ, ਮੈਨੂੰ ਉਹ ਵੀ ਚਿੰਤਾ ਹੈ। ਉਹ ਕਹਿੰਦੇ ਜਿਹੜੇ ਆਪਣੇ ਰੱਬ ਦੀ ਫਿਕਰ ਛੱਡ ਕੇ ਦੁਨੀਆ ਦੀ ਫਿਕਰ ਕਰਦੇ ਐ, ਫਿਰ ਉਹਨਾਂ ਦੀ ਸਾਰੀ ਜ਼ਿੰਦਗੀ ਕਿੱਦਾਂ ਗੁਜ਼ਰਦੀ ਹੈ? ਫਿਕਰਾਂ 'ਚ ਹੀ ਗੁਜ਼ਰ ਜਾਂਦੀ ਹੈ। ਹੁਣ ਤੁਸੀਂ ਆਪਣੀ ਜ਼ਿੰਦਗੀ ਫਿਕਰਾਂ 'ਚ ਗੁਜ਼ਾਰਨੀ ਹੈ ਤਾਂ ਫਿਰ ਰੱਬ ਦੀ ਫਿਕਰ ਕਰੀਏ ਅਸੀਂ, ਕਿਉਂਕਿ ਅਗਲੀ ਲਾਈਨ ਦੇਖੋ ਕੀ ਕਹਿੰਦੇ ਹੈ। ਪਹਿਲੀ ਲਾਈਨ ਕਹਿੰਦੇ ਕਿ जो अपने रब की फिक्र छोड़कर दुनिया की फिक्र करता है, उसकी सारी जिंदगी फिक्रों में गुजर जाती है, और जो दुनिया की फिक्र छोड़कर रब की फिक्र करता है, उसकी सारी जिंदगी की फिक्रें दूर हो जाती हैं। ਕਹਿੰਦੇ ਜਿਹੜਾ ਰੱਬ ਦੀ, ਹੁਣ ਸੱਚ ਦੱਸਿਓ, ਤੁਹਾਨੂੰ ਰੱਬ ਦੀ ਜ਼ਿਆਦਾ ਫਿਕਰ ਹੁੰਦੀ ਹੈ, ਦੁਨੀਆ ਦੀ ਫਿਕਰ ਜ਼ਿਆਦਾ ਹੁੰਦੀ ਹੈ? ਬੰਦਾ ਦੁਨੀਆ ਦੀ ਫਿਕਰ ਕਰਦਾ, ਦੁਨੀਆ ਕੀ ਕਹੇਗੀ, ਆ ਦੁਨੀਆ ਨੂੰ ਖੁਸ਼ ਕਰਨਾ ਮੈਂ। ਕੋਈ ਜੇ ਤੁਸੀਂ ਕੁਝ ਨਹੀਂ ਖਾਂਦੇ ਪੀਂਦੇ ਨਾ, ਫਰਜ਼ ਕਰੋ ਸ਼ਰਾਬ ਨਹੀਂ ਪੀਂਦੇ, ਤਾਂ ਤੁਹਾਡੇ ਚਾਰ ਦੋਸਤ ਪੀਂਦੇ, ਯਾਰ ਦੋਸਤ ਕੀ ਕਹਿਣਗੇ, ਪੀਂਦਾ ਹੀ ਨਹੀਂ ਇਹ। ਤੇ ਕਈ ਵਾਰ ਬੰਦਾ ਉਹਨਾਂ ਨੂੰ ਖੁਸ਼ ਕਰਨ ਦੀ ਖਾਤਰ ਚੱਲ ਇੱਕ ਟੱਕ ਘੁੱਟ ਲਾ ਹੀ ਲੈਂਦੇ ਆ। ਯਾਨੀ ਅਸੀਂ ਦੁਨੀਆ ਦੀ ਫਿਕਰ ਕਰਦੇ ਕਰਦੇ, ਦੁਨੀਆ ਨੂੰ ਖੁਸ਼ ਕਰਦੇ ਕਰਦੇ ਆਪਣੀ ਸਾਰੀ ਜ਼ਿੰਦਗੀ ਫਿਕਰਾਂ 'ਚ ਹੀ ਗੁਆ ਦਿੰਦੇ ਆ।
ਪਰ ਜੇ ਅਸੀਂ ਦੁਨੀਆ ਦੀ ਫਿਕਰ ਛੱਡ ਕੇ ਇਹ ਫਿਕਰ ਕਰੀਏ ਕਿ ਮੇਰਾ ਮਾਲਿਕ ਕਾਹਦੇ 'ਚ ਖੁਸ਼ ਹੈ, ਮੇਰਾ ਰੱਬ ਕਿਹੜੀ ਚੀਜ਼ 'ਚ ਖੁਸ਼ ਹੈ, ਤਾਂ ਫਿਰ ਜ਼ਰਾ ਸਮਝ ਲੈਣਾ ਕਿ ਜਿਹੜਾ ਆਪਣੇ ਮਾਲਿਕ ਦੀ ਫਿਕਰ ਕਰਦਾ ਹੈ, ਫਿਰ ਮਾਲਿਕ ਕਹਿੰਦਾ ਤੂੰ ਮੇਰੀ ਫਿਕਰ ਕਰਦਾ ਤਾਂ ਜਾ, ਮੈਂ ਤੇਰੇ ਜੀਵਨ ਦੀਆਂ ਸਾਰੀਆਂ ਫਿਕਰਾਂ ਹੀ ਦੂਰ ਕਰ ਦੇਣੀਆਂ। ਜਿੱਦਾਂ ਅਸੀਂ ਇੱਕ ਲਾਈਨ ਕਹੀਦੀ ਹੈ ਨਾ, ਅੱਜ ਵੀ ਇੱਥੇ ਕਹਿਣਾ ਚਾਹਾਂਗੇ ਕਿ ਇੱਕ ਬੰਦਾ ਕਹਿੰਦਾ ਹੈ ਧਨ ਬਚਾਓ, ਆ ਸੋਨਾ ਬਚਾਓ, ਆ ਚੀਜ਼ ਬਚਾਓ, ਔਖੇ ਵੇਲੇ ਕੰਮ। ਕਹਿ ਦਿੰਦਾ ਕਿ ਨਹੀਂ ਬੰਦਾ? ਤੁਸੀਂ ਵੀ ਕਹਿੰਦੇ ਹੋਵੋਗੇ, ਉਹ ਭਾਈ ਪੈਸਾ ਜੋੜ ਲੈ, ਔਖੇ ਵੇਲੇ ਕੰਮ ਆਏਗਾ। ਆ ਸੋਨਾ ਸੰਭਾਲ ਕੇ ਰੱਖ ਲੈ, ਔਖੇ ਵੇਲੇ ਕੰਮ ਆਏਗਾ। ਆ ਜ਼ਮੀਨ ਪਲਾਟ ਖਰੀਦ ਕੇ ਰੱਖ ਲਓ, ਔਖੇ ਵੇਲੇ। ਕਹਿ ਦਿੰਦੇ ਆ ਕਿ ਨਹੀਂ? ਜਵਾਬ ਨਹੀਂ ਆਇਆ। ਕਹਿੰਦੇ ਆ ਕਿ ਨਹੀਂ? ਹੁਣ ਅਸੀਂ ਕਹਿੰਦੇ ਦੁਨੀਆ ਦੇ ਪਦਾਰਥ, ਚਾਹੇ ਸੋਨਾ ਹੈ, ਚਾਂਦੀ ਹੈ, ਜ਼ਮੀਨ ਹੈ ਜਾਂ ਕੋਈ ਸਮਾਨ ਹੈ, ਉਹ ਇਹਨੂੰ ਸੰਭਾਲ ਕੇ ਰੱਖੋ ਔਖੇ ਵੇਲੇ। ਹੁਣ ਜ਼ਰਾ ਗੌਰ ਕਰਨਾ, ਜਿਹੜੇ ਦੁਨੀਆਦਾਰ ਹੈ ਉਹ ਕਹਿਣਗੇ ਉਹ ਆਹ ਚੀਜ਼ ਸੰਭਾਲੋ, ਔਖੇ ਵੇਲੇ ਕੰਮ ਆਏਗੀ। ਤਾਂ ਜਿਹੜੇ ਰੱਬ ਨਾਲ ਪਿਆਰ ਕਰਨ ਵਾਲੇ ਉਹ ਕਹਿੰਦੇ ਉਹ ਆਪਣੇ ਰੱਬ ਦੀ ਰਹਿਮਤ ਨੂੰ ਸੰਭਾਲੋ, ਕਦੀ ਔਖਾ ਵੇਲਾ ਹੀ ਨਹੀਂ ਆਏਗਾ, ਕਦੀ ਔਖਾ ਟਾਈਮ ਹੀ ਨਹੀਂ ਆਏਗਾ। ਯਾਨੀ ਬੰਦੇ ਨੂੰ ਪਤਾ ਮੈਂ ਕੰਮ ਉਹ ਕਰ ਰਿਹਾ ਕਿ ਮੇਰੇ ਤੇ ਔਖਾ ਟਾਈਮ ਆਣਾ ਹੀ ਆਣਾ ਹੈ। ਉਹ ਇਦਾਂ ਦੇ ਕੰਮ ਹੀ ਨਾ ਕਰੋ ਔਖਾ ਟਾਈਮ ਆਵੇ। ਕੰਮ ਹੀ ਉਹ ਕਰੋ, ਆਪਣੇ ਰੱਬ ਨੂੰ ਯਾਦ ਹੀ ਇੰਨਾ ਕਰੋ ਕਿ ਔਖਾ ਟਾਈਮ ਤੁਹਾਡੇ ਵੱਲ ਆਵੇ ਤਾਂ ਤੁਹਾਡੇ ਰੱਬ ਦੀ ਰਹਿਮਤ ਅੱਗੇ ਦੀਵਾਰ ਬਣ ਕੇ ਖੜ ਜਾਵੇ, ਇਹ ਮੇਰਾ ਪਿਆਰਾ ਹੈ ਔਰ ਕੋਈ ਔਖਾ ਟਾਈਮ ਇਹਦੇ ਵੱਲ ਜਾ ਸਕਦਾ ਹੀ ਨਹੀਂ।